ਪਤਾ ਨਹੀਂ ਤੇਰਾ ਓਵਰ ਵਿੱਚ ਪੂਰਾ ਬਣਾਇਆ ਵਾ, ਉਹਦੇ ਵਿੱਚ ਹੋਊਗਾ।
ਤੁਸੀਂ ਉਹ ਖੇਡਦਾ ਨਹੀਂ।
ਓਪਨਰ ਦੇਖ ਲਓ। ਓਪਨਰ ਹੈ ਬਾਈ ਤੂੰ? ਸ਼ਾਬਾਸ਼, ਗੁੱਡ ਪਲੇ। ਇੱਕ ਹੋਰ ਆ ਗਿਆ ਫਰਮਾਹੀ। ਹੈਲੋ।
ਇਹ ਤਾਂ ਉਹ ਆ ਵੀ ਚੱਕ ਦੂੰ ਘੜੇ ਦੇ ਉੱਤੇ ਕੌਲਾ ਕਰਾਂ।
ਹੈਂ?
ਖੜੇ ਜਾ ਹੋਈ ਆ, ਚੱਕ ਦੀ ਬਸ।
हाँ जी। वो तो फिर है ही, इतनी जल्दी थोड़ी बनता है एक दिन में, उसको 20-22 दिन लगता है।
ਖਿੱਚ ਕੇ ਰੱਖੋ, ਖਿੱਚ ਕੇ।
ठीक।
ਕਿੰਨੇ ਰਹਿ ਗਏ ਸਕੋਰ? ਕਿੰਨੇ ਚ?
ਪੰਜ ਬੋਲਾਂ ਤੇ।
ठीक, ओके, ओके। ਠੀਕ, ਠੀਕ, ਠੀਕ ਹੈ, ਠੀਕ।
ਫੜ ਲਿਆ ਜਾ ਕੇ, ਜਿਵੇਂ ਬਹੁਤ ਹੁੰਦਾ।
Okay, okay. ਕਿੰਨੇ ਬਣਾਉਣੇ ਪਿੰਗ?
64।
64। ਕ੍ਰਿਸ਼ ਬਣਾ ਦੂੰਗਾ। ਹੈਂ?
ਦੇਖੀ, 100 ਮਾਰਦੇ ਫਿਰ ਛੱਕੇ ਚੌਕੇ ਹੁਣ ਦੇਖੀ।
ਬਾਈ ਦੇਖ, ਜਿਹੜਾ ਬੋਲਰ ਹੁੰਦਾ, ਸਕੋਰ ਵੱਜਦੇ ਨਹੀਂ ਹੈਗੇ ਉਹਨੂੰ।
ਹੈਂ?
ਫੇਰ ਕਿਆ ਕਹਿੰਦਾ?
ਹੋ ਜਾਂਦਾ, ਹੋ
ਦੋ ਛੱਕੇ ਵੱਜ ਗਏ। ਤੈਨੂੰ ਨਹੀਂ ਵੱਜਣੇ ਚਾਹੀਦੇ। ਕਾਹ ਤਾਂ ਨਹੀਂ ਵੱਜਣੇ ਚਾਹੀਦੇ, ਵੱਜ ਜਾਂਦੇ ਆ ਬਾਈ। ਬੜੇ ਬੜੇ ਨੂੰ ਵੱਜ ਜਾਂਦੇ ਆ ਭੈਣ ਚੋ। ਤੂੰ ਬੜਾ ਨਹੀਂ ਹੈਗਾ, ਤੈਨੂੰ ਨਹੀਂ ਵੱਜਣੇ ਚਾਹੀਦੇ।
ਕੱਲੇ ਕੱਲੇ ਬੜਵਾਲਿਆਂ ਦੀ ਬੈਟਿੰਗ ਚੈੱਕ ਕਰੋ, ਹੈਅਰ ਸਟਾਈਲ।
ਅਭੀ ਫਿਰ ਕਰਾ ਕੇ ਵੀ ਤਾਂ ਬਹਿੰਦਾ ਹੈ।
ਅਗਲੇ ਨੇ ਕਰਤੀ।
ਓਏ ਬਾਉਂਡਰੀ ਸੇ ਬਾਹਰ ਬਾਲ।
ਛੱਕਾ ਮਾਰ ਗਿਆ ਬਾਈ ਬੰਦਾ, ਹੈਂ। ਦੂਆ ਓਵਰ ਹੈਗਾ ਪਹਿਲਾ? ਦੂਏ ਓਵਰ ਚ 9 ਰਨ ਹੋਏ।
ਹੋ ਗਏ ਕਰ 9 ਹੋ ਗਏ।
ਹੈਂ?
ਪਹਿਲਾਂ ਅਸੀਂ ਸਲੋ ਹੀ ਖੇਡਦੇ ਹੁੰਦੇ ਆ।
ਓਏ ਮੋਣੇ ਵਾਲਾ, ਤੈਨੂੰ ਦੇਖੂੰ ਕਿਆ ਕਰਦਾ ਤੂੰ ਵੀ।
ਏ ਛੱਕਾ! ਚੌਕਾ!
ਉਹ ਬਾਲ ਸਿੱਧੀ ਵਿਕਟ ਤੇ ਨਹੀਂ ਵੱਜੀ, ਉਹ ਬੈਟ ਪਾ ਵੱਜ ਕੇ ਵੱਜੀ ਆ ਸਾਲੀ।
ਹੈਂ?
ਬੈਟ ਪਰ ਵੱਜ ਕੇ ਵੱਜੀ।
ਉਹ ਤੂੰ ਸਾਲਾ ਮੂੰਹ ਚੱਕ ਕੇ ਤਾਂ ਬੈਟ ਘੁਮਾਉਂਦਾ ਬਾਲ ਨੂੰ, ਪਹਿਲੀ ਬਾਲ ਆ, ਦੇਖ ਤਾਂ ਲੈ ਇਹਨੂੰ ਕਿਵੇਂ ਆਊ।
ਅਸੀਂ ਜ਼ਿਆਦਾ ਖੇਡਦੇ ਆ, ਕਰਦੇ ਆ ਯਾਰ। ਤਾਂ ਹੀ ਹੁਣ ਬੈਠਾ ਨਾ ਟਿੱਕੇ। ਮੈਂ ਤਾਂ ਪਿੱਛੇ ਵੀ ਖੜਾ ਤਾ, ਤਾਂ ਹੀ ਤਾਂ ਓਵਰ ਨਹੀਂ ਫੜਿਆ ਮੈਂ, ਗੰਦੇ ਪੈਣਾ ਤਾ।
ਭੈਣ ਦੀ ਰਿੰਗ ਟੂਨਾ ਹੀ ਵੱਜਦੀ ਆ ਉਹਨਾਂ ਦੀ।
ਉਹ ਓਵਰ ਭੈਣ ਚੋਦ।
ਉਰੇ ਚੋਟੀ ਦੇ ਖਿਡਾਰੀ ਆਂਦੇ, ਮੋਬਾਈਲ ਮਬੂਲ ਚੈੱਕ ਕਰੋ।
ਬੋਲਾਂ ਦਾ ਦੇਖ ਲਓ ਗਿਣ ਲਿਆ ਕਰੋ, ਤੁਹਾਡਾ ਪੇੜ ਆ ਦਾੜੀ ਮੁੱਛ।
ਓਏ ਦਾੜੀ ਨਹੀਂ ਖੁਰਚਣੀ ਆ ਗਈ ਉਰੇ। ਉਹ ਅੰਪਾਇਰ, ਦਾੜੀ ਨਹੀਂ ਖੁਰਚਣੀ ਆ ਗਈ, ਬੋਲਾਂ ਗਿਣ ਉਰੇ। ਬੋਲਾਂ ਸਾਲੀਆਂ ਚਾਰ ਬੋਲਿਆ ਉਹ।
ਕਿੰਨੇ ਰਨ ਆ ਪਰ?
ਉਹ ਹਾਂ, ਬੋਲਾਂ ਬਹੁਤ ਘੱਟ ਪਈਆਂ, ਓਵਰ ਵੀ ਹੋ ਗਿਆ।
ਓਵਰ ਵੀ ਹੋ ਗਿਆ।
ਬੋਲਾਂ ਹੁਣ ਗਿਣੀ ਪਹਿਲੀ ਲੱਗਿਆ ਪਾਉਣ, ਮੈਂ ਤੈਨੂੰ ਦੱਸ ਦਿੰਦਾ।
ਰਨ ਗਿਣੀ ਜਾਈ ਭੈਣ ਚੋ, ਕਿਤੇ ਚੌਲ ਬਣਾ। ਕਿੰਨੇ ਰਨ ਹੈ? 14, 14 ਰਨ ਹੈ, ਦੋ ਓਵਰ, ਦੋ ਚੌਕੇ।
ਚੱਲ ਗਈ।
ਛਿੱਕਾ।
14 ਚ 20, 20 ਹੋ ਗਏ ਵੀਰੇ। ਸਾਲਾ ਫੱਟੇ ਬੋਲ ਵਾਲਾ ਕੰਮ ਗਲਤ ਆ। ਨੇੜੇ ਹੀ ਬਹੁਤ ਰੱਖਿਆ ਵਾ ਚੌਕਾ ਛੱਕਾ ਯਾਰ, ਕਿਆ ਕਰੀਏ। ਕਾ ਪੁੱਤੋ ਸਾਲਿਆ ਜਿੱਥੇ ਜਿੱਥੇ ਮਾਰਦਾ ਇੱਕ ਬੰਦਾ।
ਆ ਦੇਖ।
ਆਹ ਦੇਖੀ ਓਏ, ਇੱਧਰ ਤਾਂ ਆਈ।
ਅਗਲਾ ਜਿਹੜੀ ਗਈ ਲੱਗੀ ਆ।
ਉਹ ਪਿੰਗ ਦੀ ਵਾਰੀ ਨੂੰ ਉਹ ਰੱਖ ਦਿਓ, ਸਫੈਦੇ ਰੱਖ ਦਿਓ ਛੱਕਾ।
ਚੱਲ ਚੱਲ ਚੱਲ।
ਤਾਂ ਹੀ ਤਾਂ ਲਾਨਾ ਦੀ ਮਾੜੀ ਮਾੜੀ ਨਹੀਂ ਲੱਗ ਕੇ ਭੈਣ ਚੋਦ ਦੀ ਲੰਘ ਜਾਂਦੀ ਆ।
ਕਿੰਨੀ ਬੋਲਾ?
ਤੀਜੀ। ਮੈਂ ਸਾਲਾ ਗਿਣਦਾ ਹੀ ਨਹੀਂ, ਚੱਲ ਵੀ ਪਤਾ ਗਿਆ।
ਜਾਂ ਬੈਟ ਫੜਾ ਯਾਰ, ਮੈਨੂੰ ਚੜਨ ਦੇ।
ਹੋ ਗਿਆ ਕੰਮ।
ਦੂਆ ਲੈ ਵੀ ਬੈਟ ਫਿਰ।
ਆ ਪਿੰਗ ਆ ਗਿਆ, ਇਹਨੂੰ ਚੈੱਕ ਕਰੋ ਮਾੜਾ ਕਿਆ ਕਰਦਾ ਇਹ ਵੀ ਹੁਣ। ਪਿੰਗ ਬਣਾ ਦੂ ਉਹਦੇ ਖਾਸੇ।
ਪੁਰਾਣਾ ਪਲੇਅਰ ਆ, ਬਣਾ ਸਕਦਾ।
ਕੁਛ ਤਾਂ ਕਰੂ।
ਜਿੱਤੇ ਹੋਏ ਆ, ਜਿੱਤੇ ਹੋਏ ਆ, ਬਹੁਤ ਸਕੋਰ ਪਏ ਹਲੇ।
ਹਾਂ, ਬਹੁਤ ਬਣਾ ਕੇ ਆਇਆ ਨਾ।
ਕਾਇ ਹੋ ਗਿਆ, ਨਹੀਂ ਬਣਾਏ ਤੇ।
ਉਹ ਘਾਹ ਪਰ ਵੱਜ ਕੇ ਨਾ ਭੈਣ ਚੋ ਬਾਲ ਦੀ ਸਪੀਡ ਵੱਧਦੀ ਆ, ਇਹਦੇ ਬਾਥੂ ਪਰ ਵੱਜ ਕੇ।
ਸਲੀਪਰ ਬਣਦੀ ਆ ਹੈ।
ਹਾਂ,
ਵਾਹ।
ਰੁਕ ਜਾਂਦੀ ਆ ਤੇ ਕੇ ਸਪੀਡ ਤਾਂ ਹੀ ਬਣਦੀ
ਸਾਇੰਸ ਚੱਲਦੀ ਹੈ, ਸਾਇੰਸ ਚੱਲਦੀ ਨਾਲ ਦੀ ਨਾਲ।
ਚੱਲ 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 ਚੱਲ।
ਆਹ ਜਦ ਬਾਈ ਸਾਇੰਸ।
ਪਿੰਗ ਨੇ ਸ਼ਾਟ ਦਾ ਚੰਗਾ ਮਾਰਿਆ, ਬਾਹਾਂ 'ਚ ਜਾਨ ਨਹੀਂ ਹੈ, ਕਿਆ ਕਰਿਆ ਹੁਣ।
ਹੱਥ ਹੱਥ ਲਾਈ ਜਾਂਦੇ ਆ। ਉਹ ਕਿੱਥੇ ਜਾਊ? ਉਹ ਗੁਣ ਕਿੱਥੇ ਜਾਊ?
ਹਨਾ। ਹੈਂਡ ਪ੍ਰੈਕਟਿਸ ਜ਼ਿਆਦਾ ਨਾ ਮੁੰਡਿਆਂ ਦੀ।
ਉਹ ਖੂਫੀਆ ਜ਼ਿਆਦਾ ਇਹਨਾਂ ਦੀ।
ਚਲਾ ਕਹਿੰਦਾ ਤਾਂ ਐਂ ਚਾਰ ਹੋ ਗਏ। ਮਾਰਦਾ ਨਹੀਂ ਭੈਣ ਚੋ।
ਮਾਰਦਾ ਕਦੇ ਕਦੇ ਵੱਜਦੀ ਆ। 8-9 ਦਿਨ ਹੋ ਗਏ ਹੁਣ ਛੱਡੇ ਨੂੰ।
ਅੱਜ ਫੇਰ ਵੱਜੀ ਲੱਗਣਾ।
ਨਾ, ਜਮਾ ਵੀ ਨਹੀਂ। ਮਾਲ ਇਕੱਠਾ ਕਰ
ਨਹੀਂ, ਇਹਦੇ ਚ ਕਰਦੇ, ਠੀਕ ਆ। ਆ ਜਿਹੜਾ ਬੋਲ ਰਹੇ ਆ ਹੁਣੇ ਬਾਈ ਆਇਆ ਭਾਈ ਪੁਰਾਣਾ ਪਲੇਅਰ, ਹੁਣ ਦੇਖਦੇ ਆ ਕਿਆ।
ਚੱਲ ਪਿੰਗ ਦੇਖਦੇ ਕਿਆ ਸਵਾਦ ਆਉਂਦਾ ਹੁਣ। ਨਹੀਂ ਤਾਂ ਬੰਦਾ ਕਿਹੜਾ ਇਹਦਾ ਕਰੂਗਾ ਕੁਛ।
ਚੱਲ ਗਈ
ਦੜਾ ਉਹ ਤੇਰਾ ਭਲਾ ਹੋ ਜੇ ਓਏ।
ਤੇਰਾ ਭਲਾ ਹੋ ਜਾਵੇ।
ਓ ਪਿੰਗ ਓਏ, ਉਹ ਤੇਰੇ ਗੱਲ ਤਾਂ ਉਹ ਹੋ ਗਈ ਓਏ। ਇੱਧਰ ਮੂੰਹ ਕਰ ਹੁਣ।
ਵੀਰੇ, ਵਾਰਮ ਅਪ ਨਹੀਂ ਕਰਿਆ।
ਨਾ ਇਹਦੀ ਤਾਂ ਉਹ ਜਿਹੜਾ ਉਹ ਨਹੀਂ ਆਉਂਦਾ ਕਪਿਲ ਸ਼ਰਮਾ ਸ਼ੋਅ ਚ, ਉਹ ਉਹਦੇ ਵਾਲੀ ਹੋ ਗਈ ਇਹਦੇ ਗੱਲ ਤਾਂ।
ਹੂੰ ਹੂੰ
ਚੱਲ ਚੱਲ ਡਬਲ ਡਬਲ
ਭੱਜ ਮਿਲ ਜਾਣਾ ਡਬਲ, ਮਿਲ ਜਾਣਾ, ਮਿਲ ਜਾਣਾ ਆਰਾਮ
Double double.
ਬਸ ਬਸ, ਇੰਨਾ ਪਾਓ। ਬਣ ਸਕਦੇ ਰਨ ਸਾਲਾ।
ਓਏ ਓਏ, ਹੈਲੋ, ਓ ਪਿੰਗ, ਉਹ ਇੱਧਰਲੀ ਸਾਈਡ ਆ ਥੋੜਾ, ਗੱਬੇ ਬੰਦਿਆਂ ਦੇ ਇੱਧਰ ਭਾਦਿਆਂ ਦੇ ਆਉਂਦਾ ਨਹੀਂ ਹੈਗੀ ਲਗੇ।
ਕਿੰਨੇ ਓਵਰ ਚੱਲਿਆ ਤੀਆ?
ਕਿੰਨੇ ਹੋ ਗਏ ਸਕੋਰ ਪਿੰਗ? 24-25। ਕਿਆ ਲੱਗਦਾ, ਬਣ ਜੂ ਕੁਛ?
ਦੇਖਦੇ ਆ, ਬਣਦਾ ਹੈ, ਬਣਾ ਲਾਣੇ ਮੁੰਡਿਆਂ ਨੇ। ਭੈਣ ਚੋ ਕੈੜੇ ਆ ਮੁੰਡੇ ਪੂਰੇ ਐਨ ਚੋਬਰ ਆ।
ਕੈੜੇ ਆ।
24 ਹੋ ਗਏ।
24, 27, 26।
ਜਵੰਦਿਆਂ ਵਾਲਾ ਬੜਵਾਲੇ ਦਾ ਮੈਚ।
IPL ਚੱਲਦਾ ਮੈਚ ਉਹਦਾ ਸਾਰੇ ਉਹਦਾ। ਛੱਕਾ।
ਜਾਊਂਗਾ।
ਕ੍ਰਿਸ਼ ਆ ਗਿਆ ਬਾਈ, ਕ੍ਰਿਸ਼।
ਯਾ ਮੁੰਡੇ ਨੂੰ ਚੜਾ ਲੈਣਾ ਤਾਂ ਕ੍ਰਿਸ਼ ਭੈਣ ਦਾ ਯਾਰ ਕੁਝ ਨਹੀਂ ਕਰਦਾ ਸਾਲਾ, ਛੱਕੇ ਇੰਨੇ ਖਾਧੇ ਸਾਲੇ ਨੇ।
ਓਏ ਹੁਣ ਤਾਂ 19 ਰਨ ਪਾਏ।
ਨਹੀਂ, ਤੁਹਾਨੂੰ ਕਿਹੜੇ ਬੋਲਰ ਨੇ ਹਰਾਇਆ ਪੈਂਗਾ?
ਇਹਨੇ ਹਰਾਇਆ ਕਾਲ ਕਾਲ ਕ੍ਰਿਸ਼ ਨੇ।
ਜਿਹੜੇ ਹਿਸਾਬ ਨਾਲ ਕੌਡੀ ਖੇਲਦਾ ਨਾ ਕ੍ਰਿਸ਼, ਤੇਰੀ ਤਾਂ ਉਹ ਜਾਣੀ ਚਾਹੀਦੀ ਉੱਥੇ।
ਡੇਲੀ ਖੇਲਣਾ ਪੈਂਦਾ ਜੇ ਰੂਟੀਨ ਬਣਾਉਣੀ। ਆਹੋ, ਜਿੱਦਾਂ ਤੁਹਾਨੂੰ ਫ੍ਰੀ
12 ਘੰਟੇ। ਲਾਸਟ ਬਾਲ ਆ।
ਇਹੀ ਮੁੰਡੇ ਨੇ ਜਿਤਾਇਆ ਤੁਹਾਨੂੰ। ਹਾਂ।
ਕਹਿੰਦੇ ਬਿੰਦੇ ਦਾ ਮੁੰਡਾ ਹੈ।
ਮੂਹਰੇ ਨਾ ਆ ਜਾਇਓ ਕੋਈ ਜਾਣਾ, ਐ ਦੇਖ ਲਿਓ। ਕਿਆ ਕਰਨ ਲੱਗਿਆ ਪਿੰਗੇ? ਇਹਨੂੰ ਕਿਆ ਕਹਿੰਦੇ ਹੁੰਦੇ ਆ? ਸਟ੍ਰਾਈਕ।
ਟਰੈਕ ਚੇਂਜ ਕਰ ਲਈ ਮੁੰਡਿਆਂ ਨੇ। ਬਿੰਦੇ ਦਾ ਮੁੰਡਾ ਕਹਿੰਦਾ ਬਈ ਪੂਰਾ ਜ਼ੋਰ ਸ਼ੋਰਾਂ ਨਾਲ ਬੈਟ ਘੁਮਾ ਰਿਹਾ। ਜਾਨ ਕਿੰਨੀ ਹੈ ਤੇਰੇ ਚ? ਇੰਨੀ ਕੁ।
ਕੁਝ
ਕੁਝ ਕਰਦੀ ਇੱਥੇ ਮੁੱਠ ਘੱਟ ਮਾਰ ਲਈ।
ਬਾਲ ਇਹ ਉਹ ਆ
ਦਾਬਦੀ ਆ ਯਾਰ, ਤਾਂ ਹੀ ਤਾਂ ਭੈਣ ਚੋ।
ਜਾਨ ਪਤਾ ਨਹੀਂ ਮੈਂ ਵੀ ਗਈ।
ਕ੍ਰਿਸ਼।
ਕ੍ਰਿਸ਼ ਭੈਣ ਚੋਦ ਉੱਪਰ ਨੂੰ ਖੇਲ, ਥੱਲੇ ਨੂੰ ਭੈਣ ਦਾ ਯਾਰ ਪੋਚੇ ਲਾਈ ਜਾਂਦਾ।
ਕ੍ਰਿਸ਼, ਓਏ ਕ੍ਰਿਸ਼।
ਬੈਟ ਤਾਂ ਥੱਲੇ ਲਾ ਲਾ ਆਪਣੇ ਮਾਸੜ ਨੂੰ।
ਘੁੱਟ ਕੇ ਫੜੀਂ ਬੈਟ, ਨਾ ਛੱਡ ਦੀਂ ਸਾਲਿਆ ਉਰੇ।
ਇੰਨੀ ਉਹ ਨਾ ਚਕਾਓ।
ਓਏ ਤੂੰ ਦੇਖ ਕੇ ਖੇਲ ਇਹਨਾਂ ਦੀ।
ਦੇਖ ਕੇ, ਗੁੱਡ ਆਊਟ।
ਆਊਟ ਆ ਬਾਈ, ਆ ਜਾ, ਆ ਜਾ। ਭੈਣ ਦਾ ਯਾਰ ਅੱਧੀ ਪਿੱਚ 'ਤੇ ਲੰਘ ਗਿਆ।
ਨਹੀਂ ਗਾ, ਕੌਡੀ ਹੋਇਆ ਆਪਣੇ ਹੈ ਨਹੀਂ ਬਾਤ ਦੀ।
ਬੱਸ ਚੱਲੀ।
ਹਾਂ।
ਖਤਮ ਹੈ ਤਾਂ ਸਾਰੇ।
ਖਤਮ ਆ, ਨਹੀਂ ਤਾਂ ਬੜਵਾਲਾ ਫੇਲ ਹੈ।
ਤੁਸੀਂ ਭੈਣ ਚ ਗਰੁੱਪ 'ਚ ਤਾਂ ਐਡ ਕਰੇ ਪਏ ਹੋ ਸਾਰੇ, ਭੈਣ ਚ ਵੀ ਖੇਲਣਾ ਗਿਆ ਏ।
ਆ ਬੰਦਾ 250 250 ਕਰੀ ਜਾਂਦਾ, ਕਿਆ ਕਹਿੰਦਾ ਓਏ।
ਜਾ ਕੇ ਹੁਣ ਥਕਾਵਟ ਨੂੰ ਰੋਕਦਾ ਭੈਣ।
ਓ ਬਾ, ਓ ਭੈਣ ਚੋ, ਬਿੱਲੇ ਦਾ ਮੁੰਡਾ ਛਾਇਆ ਪਿਆ ਅੱਜ।
ਗਾਂਧੀ, ਬੈਕ ਗੇਅਰ ਵੀ ਪਾ ਲਿਆ ਕਰ ਪਿੱਛੇ ਨੂੰ, ਭੈਣ ਚੋ 18 ਗਾੜੀ ਟਰਾਲੇ ਨੂੰ ਸਿੱਧੇ ਹੀ ਹੋ ਲੈਂਦਾ।
ਕੱਚੇ ਪਟਿਆਲੇ ਨੂੰ ਹੋ ਜਾਂਦਾ।
ਸਾਡੇ ਵਾਲੇ ਦਾ
ਮਾੜਾ ਜਿਹਾ ਗਰਾਊਂਡ ਪਿੱਚ ਵਿੱਚ ਪਾ ਦੇ।
ਓਏ।
ਲਾ ਦੇ
ਅੱਛਾ, ਬਲੌਗ ਚੱਲ ਰਿਹਾ, ਸੌਰੀ ਸੌਰੀ।
ਆ ਲੈ ਮੁੰਡੇ ਨੇ।
ਆ ਦਾਊ।
ਦੋ ਦੋ।
ਹਾਂ, ਇੱਥੇ ਨੂੰ ਮਾਰੀ ਚੱਲ, ਪੋਚੇ ਜੇ ਲਾਈ ਚੱਲ।
ਕਿੰਨੇ ਹੋ ਗਏ?
ਮੈਚ ਦੱਸੋ ਮਾੜਾ ਜਿਹਾ, ਕਿੱਥੇ ਕੁ ਤੱਕ ਪਹੁੰਚ ਗਿਆ?
ਪੰਜਵਾਂ ਓਵਰ ਆ, ਛੇਵਾਂ?
ਚੱਲ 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 ਚੱਲ, ਦੋ ਦੋ ਦੋ।
ਜਿੱਤ ਗਏ ਮੈਚ ਤਾਂ ਇਹ।
ਛੱਕਾ ਮਾਰਿਆ, ਕਿਆ ਕਰਿਆ ਨੇ?
ਹੈ।
12 ਬਾਲਾਂ 'ਚ 34 ਰਹਿ ਗਏ, ਜੇ ਪੰਜਵਾਂ ਵੀ ਓਵਰ ਆ 34।
ਓਏ, ਛਾਤੀ ਵੱਜੀ ਨਾ ਉਹਦੇ।
ਅਗਲੇ ਮੈਚ ਮੈਂ ਓਪਨਰ ਜਾਣਾ, ਮੈਂ ਪਹਿਲੇ ਪਹਿਲੇ ਹੀ ਚੱਲਦਾ।
ਇਹਦਾ 10 ਓਵਰ ਪ੍ਰਤੀ ਚਾਹੀਦੇ।
ਪ੍ਰਤੀ ਸੈਕਿੰਡ।
ਜਿਹੜੇ ਹਿਸਾਬ ਨਾਲ ਰਨ ਰੇਟ ਚੱਲਦੀ।
ਚੱਲ, ਦੋ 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 ਦੋ।
ਜੋ ਸਾਲੇ ਭੱਜ ਲੋ।
ਗਾਂਧੀ ਭੈਣ ਦੀ ਆ ਗਿਆ, ਦੇਖੀ। ਪਹੁੰਚ ਗਿਆ, ਪਹੁੰਚ ਗਿਆ।
ਓਏ, ਦੁਬਾਰੇ ਮੋੜ ਕੇ ਜਿਹੜਾ ਰੌਲਾ ਵੀ ਪੈ ਗਿਆ, ਉਹ ਵੀ ਦਿਖਾਉਣਾ।
ਉਹ ਵੀ ਦਿਖਾ ਦੀ ਭੈਣ ਚੋ, ਤਾਂ ਹੀ ਫਾਇਦਾ ਤੇਰਾ ਬਣਾਏ ਦਾ। ਕਿਤੇ ਭੈਣ ਦੀ ਆ ਕੇ ਰੌਲਾ ਪੈ ਜਵੇ, ਪਤਾ ਨਾ ਚੱਲ ਪੈਣ ਭੈਣ।
ਨਾ ਨਾ ਬੁੱਧੂ, ਤਾਂ ਹੀ ਤਾਂ ਲਾਈਵ ਚਲਾਇਆ ਹੋਇਆ, ਤਾਂ ਹੀ ਕਰਿਆ ਹੋਇਆ।
ਦਿਖਾਉਣਾ ਜਿਹੜਾ ਤਾਂ ਗਾਹ ਵੀ ਪੈ ਗਿਆ ਵਿੱਚ।
ਐ ਰੋਕ ਰੋਕ ਕੇ
ਰੋਕ ਰੋਕ ਕੇ ਕੱਲੀ ਕੱਲੀ ਕਦ ਬਾਲ ਵੱਜੀ, ਕਦ
ਕਿਆ ਜੋ ਹੋ ਰਿਹਾ।
ਐ ਜਦੋਂ ਮੈਂ ਪੈਰ ਐ ਕਰਦਾ।
ਹਾਂ, ਸਾਰਾ ਕੁਝ ਦਿਖਾਉਣਾ ਹੈ।
ਰੌਲਾ ਪਵੇ ਤਾਂ ਸਹੀ, ਤਾਂ ਹੀ ਕਰੂੰਗਾ, ਰੌਲਾ ਤਾਂ ਪੈਂਦਾ।
ਬਣਾਉਣਾ, ਢਾ ਲੈਣਾ ਇਹਦਾ। Bat ball.
ਉਹ ਕਿੰਨੇ ਹੋ ਗਏ ਸਕੋਰ?
ਭੈਣ ਦੀ ਨਾਲ 36 ਓ ਪਏ ਆ ਇਹਦੇ ਨਾਲ।
ਕਿੰਨੀਆਂ ਬੋਲਾਂ? 12 ਚ 24।
ਆਹ ਚਾਰ ਸ਼ਾਟਾਂ ਦੀ
ਬਣਨ ਨੂੰ ਤਾਂ ਬਣ ਸਕਦੇ ਆ।
ਬਣ ਤਾਂ ਸਕਦੇ ਆ ਉਹਦੇ, ਹਨਾ।
ਹੁਣ ਆਈਪੀਐਲ ਵਾਲੇ ਪਲੇਅਰ ਤਾਂ ਹੈ ਨਹੀਂ।
ਇੱਕ ਹੋਰ ਬਣਦਾ।
ਦੋ ਛੱਕੇ ਆ ਗਏ, ਤਿੰਨ ਆ ਗਏ।
ਗਾਂਧੀ।
ਮਾਰੂਗਾ ਕੌਣ ਪਰ?
ਇਹਦਾ ਆਹ ਮਾਰੂਗਾ ਮੁੰਡਾ ਇਹ।
ਮਾਰ ਦੂਗਾ।
ਇਹਦਾ ਬੈਟ ਫੇਵਰੇਟ ਬੈਟ ਉਹਦੇ ਆਪਣਾ ਲੈ ਕੇ ਆਇਆ ਸਪੈਸ਼ਲ।
ਕੁੜੀ ਵਾਲਾ।
ਗਾਂਧੀ, ਨਾਲੇ ਅੱਜ ਤਾਂ ਵਾਇਰਲ ਹੋ ਜਾਣਾ।
ਹਾਂ।
ਬਲੌਗ ਚੱਲ ਰਿਹਾ।
ਚੱਲ।
ਅੱਧੀ ਸਪੀਡ ਤਾਂ ਗੱਲ ਪੱਕੀ ਆ, ਘਾਹ ਘਟਾ ਦਿੰਦਾ।
ਘਾਹ ਹੀ ਘਟਾ ਦਿੰਦਾ ਹੈ। ਤਾਂ ਜਿਹੜੇ ਹਿਸਾਬ ਨਾਲ ਸ਼ਾਟ ਵੱਜਦਾ, ਗੋਲੀ ਵਾਂਗ ਜਾ।
ਬੈਟ ਦਾ ਖੜਕਾ ਤਾਂ ਦੇਖ ਲੈ ਕਿਹੜੇ ਹਿਸਾਬ ਦਾ ਹੁੰਦਾ।
ਜਿਹੜੀ ਉੱਪਰ ਨੂੰ ਲੱਗ ਗਈ, ਬਸ ਉਹੀ ਛੱਕਾ ਹੈ। ਮੁੜ ਕੇ ਰੱਖ ਨਹੀਂ।
ਚੱਲ।
ਠੀਕ ਆ, ਠੀਕ ਆ, ਠੀਕ।
ਭੈਣ ਦੇ ਥੱਲੇ ਨੂੰ ਖੇਲਣ ਲੱਗ ਗਿਆ ਹੁਣ ਤੂੰ। ਥੱਲੇ ਨੂੰ ਨੀ ਵੱਜਣੀ, ਆਊਟ ਹੋ ਜਾਊਗਾ।
ਖਤਮ ਹੋ ਗਿਆ।
ਆਊਟ ਹੋ ਜਾਊਗਾ। ਸਾਹ ਚੜ੍ਹ ਗਿਆ, ਪਾਣੀ ਪਿਲਾ ਦੇਵਾਂ? ਪਾਣੀ ਲਿਆ ਮੁੰਡੇ ਨੂੰ, ਡਰਿੰਕ ਦਾ ਮਾਰ ਦੇ ਇੱਧਰ ਸਾਰਾ ਪਿੰਡ ਕਿ ਨਹੀਂ।
ਕੱਢਣਾ ਪੈਣਾ।
ਗੁੱਡ। ਬੰਦੇ ਨੇ ਬੈਟਿੰਗ ਦੀ ਲਾਲਚ ਨਹੀਂ ਕਰਿਆ, ਨੰਬਰ ਕੁੱਟਿਆ, ਪੱਕੀ ਗੱਲ ਹੈ।
ਉਹ ਫੋਨ ਆਉਂਦਾ ਕਿਸੇ ਦਾ। ਮੈਂ ਪਤਾ ਨਹੀਂ ਚਲੀ ਗਿਆ।
ਕਰਦੇ ਫੋਨ ਨੂੰ।
ਰਹਿਣ ਦੇ, ਉਹਦੇ ਕਿੰਨੀ ਤੇਜ਼ ਪੜਦਾ।
ਤੇ ਮੈਂ ਨਾ ਕਰ ਲੈਂਦੇ ਆ ਗੱਲ ਆਪਾਂ, ਦੇਖ ਲੈ।
ਕਰਾ ਲੈਣੇ
ਮੁੜ ਕੇ ਫੋਨ ਵੀ ਲਾ ਲਿਆ।
ਐ ਨਾ ਕਿਤੇ ਛੱਡਦੀ ਹੋਵੇ। ਉਹ ਫੇਰ ਆ ਗਿਆ। ਮੈਂ ਕਹਿਣਾ ਕ੍ਰਿਕਟ ਖੇਡ ਰਿਹਾ। ਹੈਲੋ। ਨਹੀਂ, ਨਹੀਂ। ਨਹੀਂ, ਨਹੀਂ ਜੀ, ਉਹ ਖੇਡ ਰਿਹਾ ਜੀ। ਬਾਅਦ ਚ ਗੱਲ ਕਰਾਉਂਦੇ ਆ ਜੀ।
ਬਸ, ਬਸ, ਗਾਂਧੀ, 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 ਬਸ।
ਸਾਲਿਆ ਹੋਰ ਹੋ ਗਿਆ। ਕਾਲੇ ਪਾ ਜੋ, ਕਾਲੇ ਪਾ ਜੜ। ਕਾਲੇ ਪਾ ਦੇ। ਇਹਨਾਂ ਨੂੰ ਬੈਨ ਕਰ ਦੋ।
ਤੇ ਉਹੀ 24 ਰਨ ਮਾਰੇ ਜਿਹੜੇ ਚਾਰ ਛੱਕੇ ਪਏ ਆ ਨਾ।
ਉਹੀ, ਉਹੀ, ਉਹੀ ਰਨ ਮਾਰੇ।
ਉਹ ਕਿਆ ਨਹੀਂ ਦੇਣੀ ਓਏ।
ਚੱਲ ਉੜ ਉੜ।
ਬਸ ਸਿੰਗਲ ਲੈ ਲਾ ਗਾਂਧੀ। ਗਾਂਧੀ ਚੱਕ ਕੇ ਹੀ ਖੇਲੀ ਓਏ।
ਕਿੰਨੇ ਰਹਿ ਗਏ ਸਕੋਰ? ਕਿੰਨੇ ਚ?
ਪੰਜ ਬੋਲਾਂ 'ਚ 23 ਰਹਿ ਗਏ ਓਏ।
ਪੰਜ ਚ 23।
25 ਨਾ ਰਹਿਣ ਦੇ ਹੁਣ। ਚਾਰ ਸ਼ਾਟ ਮਾਰੀ ਨਹੀਂ ਰਹਿਣ ਦੇ 25 ਨਾ।
ਮੈਚ ਸਮਾਪਤ ਹੋ ਗਿਆ।
ਦੂਆ ਲਾਓ, ਛੱਡ ਦੋ, ਰਹਿਣ ਦੋ।
ਸਿੰਘ ਹਾਰ ਗਏ।
ਹਾਰ ਗਏ ਬਾਈ, ਹਾਰ ਗਏ, ਬਹੁਤ ਸ਼ਰਮ।
ਕਿੰਨੇ?
ਹਾਰ ਗਏ Badwale ਵਾਲੇ।
ਚਾਰ ਛੱਕਿਆਂ ਨੇ ਹਰਾਇਆ ਇਹਨਾਂ ਨੂੰ, ਆਹ ਦੇ ਬੈਠੇ।
ਹਰਾ ਗਏ, ਇੱਕ ਚੌਕਾ।
ਚਾਰ ਛੱਕੇ ਇੱਕ ਚੌਕਾ ਹਰਾ ਗਏ ਇਹਨਾਂ ਨੂੰ।
ਬਸ ਰਹਿਣ ਦੇ, ਅਗਲਾ ਲਾ ਲਓ।
ਜੋਧੇ, ਆਹ ਦੋ ਚਾਰ ਤਾਂ ਤੂੰ ਹੀ ਖੇਲ ਲਾ।
ਨਹੀਂ, ਨਹੀਂ, ਮੈਂ ਨਹੀਂ ਖੇਡਣਾ।
ਚਲੋ।
ਭੋਰੀ ਦਾ ਜਾਂਦਾ ਚਾਹੇ ਨਾ ਭੈਣ।
ਕਿੰਨੇ ਚ ਕਿੰਨੇ ਕਿੰਨੇ ਹੋ ਗਏ ਆੜੀ ਓਏ? Badwale ਨੇ ਕਿੰਨੇ ਬਣਾਏ ਆ? Badwale ਨੇ ਕਿੰਨੇ ਬਣਾਏ ਓਏ?
23 ਘੱਟ।
ਜਵੰਦਿਆਂ ਦੇ ਕਿੰਨੇ ਆ?